ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 88726 10778 ਜੀ। ਅੱਜ ਦੀ ਵੀਡੀਓ ਪਿੰਡ ਰੋਡੇ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਐਨੀਮਲ ਲੈ ਕੇ ਆਏ ਆ, ਸੂਆ ਸਵਾਇਆ ਨਾਗਾ, ਡਿਟੇਲ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਹਰਪ੍ਰੀਤ ਸਿੰਘ ਜੀ, ਪਿੰਡ ਰੋਡੇ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ ਹੈਗਾ 9914641941 ਜੀ।
ਠੀਕ ਹੈ ਵੀਰੇ, ਇੱਕ ਨਗ ਹੀ ਹੈ ਜੀ?
ਹਾਂਜੀ, ਇੱਕ ਹੀ ਨਗ।
ਸੂਆ ਕਿੰਨਵਾਂ ਜੀ?
ਇਹ ਦੂਜਾ ਸੂਆ ਜੀ।
ਕਦੋਂ ਸੂਈ ਹੈ ਜੀ?
ਇਹਨੂੰ ਸੂਈ ਨੂੰ ਹੋ ਗਿਆ ਜੀ 7-8 ਦਿਨ ਜੀ। ਇਹ ਨਾੜੂਆ ਨਾਲ ਹੀ ਆ, ਵੱਛਾ ਹੈ ਜੀ ਮਗਰ।
ਬੱਚਾ ਕੀ ਹੈ ਜੀ? ਬੱਚਾ, ਜੇਰ ਦੀ ਗਾਰੰਟੀ ਆ?
ਹਾਂਜੀ, ਜੇਰ ਓਕੇ ਸਾਰਾ ਕੁਝ।
ਕਿੰਨਾ ਦੁੱਧ ਤਿਆਰ ਆ ਵੀਰੇ?
ਦੁੱਧ 12 ਕਿਲੋ ਹੈਗਾ ਬਾਈ ਥੱਲੇ।
ਜੋਕ ਕੇ ਦੇ ਦਾਂਗੇ?
ਹਾਂ ਹਾਂ, ਜੋਕ ਕੇ ਦੇ ਦਿਆਂਗੇ।
ਥਣਾਂ ਦੀ ਗਾਰੰਟੀ ਆ?
ਥਣਾਂ ਦੀ ਸਾਰੇ ਕਾਸੇ ਦੀ ਗਾਰੰਟੀ ਹੈ ਵੀਰੇ।
ਠੰਡੀ ਸੀਲ ਆ?
ਹਾਂ, ਮੈਂ ਨਾ ਪੂਰੀ ਯਾਰ ਵੀਰੇ।
ਸਿੰਗਾ ਮਾਰਦੀ ਮੂੰਹ ਤਾਂ ਨਹੀਂ?
ਨਾ ਨਾ, ਭੋਰਾ ਵੀ ਨਹੀਂ ਮਾਰਦੀ, ਠੰਡੀ, ਆਪਾਂ ਬੱਚਾ ਬੱਚਾ ਲਾ ਕੇ ਸਾਰਾ ਕੁਝ ਦਿਖਾ ਦਾਂਗੇ।
ਭਲਾ ਝੂਟੀ ਜਾਵੇ ਕੋਈ? ਤੋਰ ਕੇ ਦਿਖਾ ਦੀ ਵੀਰੇ। ਸੂਆ ਬਾਈ ਦੱਸਦਾ ਦੂਜਾ ਸੂਈ ਹੈ ਜੀ। ਬੱਚਾ ਤੁਹਾਡੇ ਸਾਹਮਣੇ, 6-7 ਦਿਨ ਬਾਈ ਦੱਸਦਾ ਸਮਾਂ ਹੋ ਗਿਆ ਸੂਈ ਨੂੰ।
ਖੇਤਾਂ 'ਚ ਘਰ ਆ, ਨੱਥਲ ਦੇ ਰਾਹ ਤੇ ਆਪਾਂ ਬਾਬੇ ਸ਼ਹੀਦਾਂ ਦੇ ਗੁਰਦੁਆਰੇ ਕੋਲ।
ਠੀਕ ਹੈ ਜੀ। ਜਿਹੜਾ ਬਾਈ ਦਾ ਘਰ ਆ ਜੀ, ਉਹ ਨੱਥੂ ਵਾਲੇ ਰਾਹ ਤੇ ਰਹਿ ਜਾਂਦਾ ਜੀ। ਸੋਹਣੀ ਜਰਸੀ ਹੈ ਜੀ, ਕੱਲੇ ਸਿੰਗ ਸਿੰਗ ਹੀ ਹੈ। ਕਈ ਵੀਰ ਨਹੀਂ ਵੀ ਦਿਖਾਉਂਦੇ, ਪਰ ਜਦੋਂ ਵੀਰੇ ਪਸ਼ੂ ਮਾਰਦਾ ਨਾ ਹੋਵੇ ਫਿਰ ਕੋਈ ਸਿੰਗਾਂ ਦਾ ਵੱਟਾ ਵੀ ਨਹੀਂ ਹੁੰਦਾ।
ਨਾ ਨਾ, ਮਾਰਦੀ ਨਹੀਂ ਤਾਂ ਜਿਵੇਂ ਮਰਜ਼ੀ ਚੋ ਲਾ ਯਾਰ।
ਜਿਵੇਂ ਬਾਈ ਕਹਿੰਦਾ ਮਰਜ਼ੀ ਮੇਰੇ ਘਰੇ ਚਾਹੇ 10 ਡੰਗ ਚੋ ਕੇ ਲੈ ਜਾਓ। ਬਾਕੀ ਵੀਰੇ ਤਸੱਲੀ ਜ਼ਰੂਰ ਕਰ ਲਿਆ ਕਰੋ। ਕੋਈ ਵੀ ਸੂਇਆ ਸਵਾਇਆ ਨਾਗ ਹੁੰਦਾ, ਥਣ ਪੂਰਾ ਟੌਪ ਦਾ ਲੱਗਿਆ ਵਾ, ਹੱਥੀਂ ਚਵਾਈ ਵਾਲਾ ਥਣ ਚੈੱਕ ਕਰ ਸਕਦੇ ਹੋ, ਮੋਟਾ ਥਣ, ਥਣਾਂ ਦੀ ਗਾਰੰਟੀ ਹੋਊਗੀ। 12 ਕਿਲੋ ਦੁੱਧ ਜੋਖ ਕੇ ਲੈ ਜਾਓ, 2 ਟਾਈਮ, 4 ਟਾਈਮ, 6 ਟਾਈਮ ਚਵਾਈ ਕਰ ਸਕਦਾ ਜੀ।
ਅਰੇ ਬੱਤੇ ਲੈ ਲੈ
ਬੱਚਾ ਮਗਰ ਮੇਲ ਕਾਫ ਆ ਜੀ। ਬਾਕੀ ਬਾਈ ਨੇ ਨਿਆਣਾ ਵੀ ਨਹੀਂ ਪਾਇਆ ਤੇ ਦੁਪਹਿਰੇ ਹੀ ਬੱਚਾ ਛੱਡ ਲਿਆ।
ਲੈ।
ਠੰਡੀ ਸੀਲ ਦਾ ਇੱਥੋਂ ਹੀ ਪਤਾ ਲੱਗ ਜਾਂਦਾ ਵੀਰੇ। ਤੇ ਚਵਾਈ ਦੇਖ ਲਓ, ਮੋਟੀ ਗੰਨੇ ਵਰਗੀ ਆ ਵੀਰੇ, ਮੂਹਰਲੇ ਥਣਾਂ ਚੋਂ ਮਾਰ ਦਿਓ ਜੀ। ਬਾਕੀ ਐ ਨਹੀਂ ਕਿ ਬਈ ਪਸ਼ੂ ਓਪਰਾ ਕਰਦਾ ਜਾਂ ਡਰੂਗਾ, ਜਿਵੇਂ ਕੋਈ ਮਰਜ਼ੀ ਬੈਠਾ ਰਵੇ, ਬੁੜੀਆਂ ਬੈਠੀਆਂ ਰਹਿਣ, ਬੰਦੇ ਬੈਠੇ ਰਹਿਣ, ਐ ਨਹੀਂ ਕਰਮ ਵਾਲੀ ਤੇ ਦੁੱਧ ਵੀ ਸੰਘਣਾ ਹੋਊਗਾ, ਫੈਟ ਆਊਗੀ ਚੰਗੀ। 12 ਕਿਲੋ ਜੋਕ ਕੇ ਲੈ ਜਾਓ। ਜਾਇਜ਼ ਜੀ ਡਿਮਾਂਡ ਜਿਹੜੇ ਵੀਰੇ ਲੈਣੇ ਆ ਉਹੀ ਦੱਸੋ ਜੀ।
42,000 ਰੁਪਇਆ ਲਵਾਂਗੇ ਵੀਰੇ।
ਆਫਰ ਹੀ ਆ?
ਹਾਂਜੀ ਹਾਂਜੀ, ਆਫਰ ਹੀ ਆ।
ਲਓ ਜੀ, ਆਫਰ ਹੀ ਆ, 42,000 ਰੁਪਿਆ ਬਾਈ ਕਹਿੰਦਾ ਲੈਣਾ, ਬਿਲਕੁਲ ਸਸਤੇ ਮੁੱਲ ਦੀ ਵਹਿੜ ਆ ਜੀ। ਬਾਕੀ 12 ਕਿਲੋ ਦੁੱਧ ਮੱਝਾਂ ਵਰਗਾ ਪਿਆਊਗੀ, 5-6 ਫੈਟ ਵਾਲਾ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।